ਨਹੀਂ ਕੋਈ ਨਾ ਤੁਸੀਂ ਕਹਿ ਦੋ ਸਾਨੂੰ ਪਤਾ ਲੱਗ ਜੂ
ਨਹੀਂ ਵਿਕਦੇ ਉੱਥੇ ਨਹੀਂ ਵਿਕਦੇ ਨਾ ਤੇਰਾਂ ਦੇ ਕਿੱਥੇ ਨੇ ਬੁੜਾ ਵੀ ਨਹੀਂ ਤੇਰਾਂ ਦਾ ਤਾਂ
ਯਾਰ ਤੇਰਾ ਕਿੱਥੇ ਹੁਣ ਜਮਾਨਾ ਯਾਰ
ਬਾਪੂ ਤੂੰ ਕਹਿੰਦਾ ਕੁਛ ਸਾਨੂੰ ਪਤਾ ਲੱਗ ਜੂ
ਵਿਚਾਰਾ ਪਾਲਣ ਵਾਲਾ ਵੀ ਨਹੀਂ ਤੇਰਾਂ ਦਾ ਤਾਂ
ਗੁੱਸਾ ਨਹੀਂ ਆਪਾਂ ਨੂੰ ਕਿਉਂ
ਫੇਰ ਤੂੰ ਯਾਰ ਜੇ ਹਿਸਾਬ ਨਾਲ ਪੈਸੇ ਮੰਗੇ ਫਿਰ ਵਿਕ ਜਾਣ ਯਾਰ
ਸਾਈ ਕਢਾ ਬੁੱਢੇ ਤੋਂ ਮੈਂ ਆਪੇ ਕਰੂੰਗਾ
ਦੇ ਦਿਓ ਜੀ
ਕੈ ਤਿੰਨ ਦਾ
ਦੋ ਦਾ
ਤੂੰ ਤੰਨੇ ਕਰ ਲਈਏ
ਤੈਨੂੰ ਕਿਹਾ ਤਾਂ ਹੈਗਾ ਵੀ ਉਹ ਵੀ ਪਾ ਲਓ ਅੱਛਾ ਉਹ ਚੱਲ ਅੱਡ ਕਰ
ਉਹ ਉਹ ਅੱਡ ਤੇਰਾ ਦਾ ਬਾਈ ਉਹ ਇਹਨੂੰ ਪਤਾ
ਤੇ ਮੰਗੀ ਜਾਣ ਦੇ
ਜਿਵੇਂ ਮਰਜ਼ੀ
ਇਹਨੂੰ ਇਹਨੂੰ ਪਤਾ
ਮੰਗੀ ਜਾਣ
ਮੰਗੇ ਟੈਨਸ਼ਨ
ਹੈ ਇਹਨੂੰ ਪਤਾ ਮੁੰਡੇ ਨੂੰ
ਦੇ ਸਾਨੂੰ ਪਤਾ ਹੈ
ਟੈਨਸ਼ਨ ਕਾਹਤੇ ਕਰਨਾ
ਇਹ ਨਾ ਨਾ ਤੇ ਟੱਕਰ ਦੇ ਮਾਰ ਬਣਾ ਕਰ ਦੇ
ਟੈਨਸ਼ਨ ਨਾ ਲੈ ਮਿਲਦੇ ਆ ਮਿਲਦੇ ਆ ਬਾਈ ਮਿਲਦੇ ਆ ਤੇਰੇ ਚ ਨਿਗਾਹ ਮੇਰੀ ਉੱਥੇ ਆ ਕੇ ਉਤਰੇ ਤੇਰੇ ਨਾਲ ਸਮਾਰ ਕੇ ਮਿਲਾਂਗੇ ਉਹ ਕਰਦੇ ਲਿੱਸੀ ਮੇਮਣੀ ਨੇ ਜਮੀ ਨਿੱਕੇ ਨਿੱਕੇ
ਸਤਿ ਸ਼੍ਰੀ ਅਕਾਲ ਜੱਜ ਸਾਹਿਬ ਜੀ
ਹਾਂਜੀ
ਰੁਪਈਆ 6000 ਦਿੰਦੇ ਉਹ ਬੰਦਾ ਵੀ ਗਰੀਬ ਹੈ
ਨਹੀਂ ਚੱਲ ਕੋਈ ਨਾ ਬਾਪੂ ਆਪਾਂ ਨੂੰ ਕਿਹੜਾ ਕੋਈ ਗੁੱਸਾ ਵਾ ਨਹੀਂ ਆਪਾਂ ਨੂੰ ਕਿਹੜਾ ਕੋਈ ਗੁੱਸਾ
ਹੈ ਯਾਰ ਇੰਨੇ ਦੀ ਵੀ ਨਹੀਂ ਹੈਗੀ
ਹਾਂ
ਨਾ ਤਾਂ ਇਹ 11 ਦੇ ਨਾ ਇਹ ਚੀਜ਼ ਨੇ ਯਾਰ
ਨਹੀਂ ਕੋਈ ਨਾ ਵੀਰੇ
ਹੈ
ਨਾ ਤਾਂ ਚੀਜ਼ ਨੇ ਇਹ ਨਾ ਇਹ 11 ਦੇ ਨੇ ਤੂੰ ਆਪੀ ਲਾ ਹੁਣ ਮੱਥਾ ਮਾਰ ਰਿਹਾ ਨਾ
ਲੈ ਹੋਰ ਕਰ ਕੀ ਕਰਨੀ ਲਾਉਣਾ ਹੱਥ ਯਾਰ ਬਸ ਸਾਰੀਆਂ ਗੱਲਾਂ ਛੱਡ ਸਾਡੇ ਛੇ ਦੇ ਹੋ
ਹਾਂ ਜਦ ਸਹੀ ਗੱਲ ਆ ਹਾਂ
ਨਹੀਂ ਬਾਪੂ ਨਹੀਂ ਮੈਂ ਕਿਹਾ
ਸੱਤ ਵੇ ਪਾ ਯਾਰ
ਹਾਂ ਠੀਕ ਆ
ਨਹੀਂ ਮੈਂ ਕਿਹਾ ਹੁਣ ਮੈਂ ਤੈਨੂੰ
ਹੋਰ ਫਿਰ ਯਾਰ ਕੱਚੀ ਜੀ ਗੱਲ ਨਹੀਂ ਕਰਨੀ ਯਾਰ ਬੋਣੀ ਦਾ ਟਾਈਮ ਹੈ
ਹਾਂ ਨਾ ਨਾ ਕੱਚੀ ਤਾਂ ਕਾਹਨੂੰ ਕਰਨੀ ਆਪਾਂ ਵੀ ਨਹੀਂ
9000 ਦੇ ਲੈ ਜਾ
ਉਰਾ
ਨਹੀਂ ਮੰਗਦੇ ਨਹੀਂ ਬੰਦੇ ਹੈਗੇ ਯਾਰ
ਨਹੀਂ
ਉਰਾ
ਕਹਿ ਕੇ ਲੈਣਾ ਇਹਨੇ ਕੁਛ ਲੈਣਾ ਹੈ।
ਉਰਾ ਅਸੀਂ ਤਾਂ 500 ਲੈ ਲੈਣਾ ਤੂੰ ਕਹਿ ਕੇ ਆ ਲੈ 8.5 ਦੇ ਹੋ ਗਏ ਚੱਕ 8.5 ਦੇ ਚੱਕ ਬਸ ਹੁਣ ਤੈਨੂੰ ਵੀ ਨਹੀਂ ਮੋੜਦਾ ਮੈਂ
ਕਿੰਨੇ ਦਾ
ਬਸ ਤੂੰ ਵੀ ਨਾ ਹੁਣ ਹਾਂ ਹਾਂ
ਦੇ ਤੜਕੀ ਬੋਣੀ ਦਾ ਟਾਈਮ ਹੈ ਲੈ ਪੈਸੇ ਕੱਢ ਨਾ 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 8.5 ਦੇ ਹੋ ਗਏ
ਹਾਂ ਵੀ
ਹਾਂ ਲੈ ਜਾ ਮੈਂ ਕਦੋਂ ਕਹਿੰਦਾ
ਲੈ ਬਾਬਾ ਪੈਸੇ ਮੋੜ ਦੇ ਤੈਨੂੰ ਵੀ ਨਹੀਂ ਅਸੀਂ ਕਹਿ ਕੇ ਤੇਥੋਂ
ਨਾ ਹਾਂ
ਨਾ ਨਾ ਠੀਕ ਆ
500 ਰੁਪਇਆ ਲੈਣਾ ਸੀ ਬੋਣੀ ਦਾ ਦੀਵਾਲੀ ਕਰਕੇ
ਬਾਈ ਦੀਵਾਲੀ ਹੈ ਇਹਨੂੰ ਵੀ ਨਾਮ ਹੈ ਦੀਵਾਲੀ ਹੈ ਜਦੋਂ ਦੀਵਾਲੀ ਲੰਘ ਗਈ ਫਿਰ ਅਸੀਂ ਮਗਰੋਂ ਹਟ ਜਾਂਦੇ
ਜਿਹੜੀ ਤੂੰ ਗੱਲ ਕਹਿਤੀ ਬਸ
ਹਾਂ
ਨਹੀਂ ਮੰਨਦਾ ਇੱਕ ਤਾਂ
ਦੋ ਤਿੰਨ ਚਾਰ ਪੰਜ
ਯਾਰ
ਕਿਹੜਾ ਨਹੀਂ
ਉਹਨੂੰ ਪੁੱਛ ਲੈ ਬਾਈ
ਪੈਂਦਾ
ਉਹ ਨਹੀਂ
ਠੀਕ ਆ
ਅਲਾ ਜੀ ਕਰਾਓ ਬਾਈ ਲਿਖਾਈ ਕਟਾਈ
ਉਹਦਾ
ਦੇਖ ਲੈ ਘਰੇ ਵੱਟ ਲੈਣੀ ਆ।
ਪਰ ਜੋਣੀਆਂ ਓਏ
ਘਰ ਵਾਲੇ ਵੱਟ ਦੇਣੀ ਆ ਨਾਲ ਉਹ ਨਹੀਂ ਕੰਮ ਗੱਲ ਪੈ ਜਾਂਦਾ ਉਹ ਤੂੰ ਤਾਂ ਇੱਥੇ ਆਪਾਂ
ਹਾਂ
ਕਰ ਦਾਂਗੇ ਘਰੇ ਤੋਂ ਕੋਲਾ
ਲਿਆ।
ਇਹ ਬੈਕ ਕਰ ਲੈ ਬੈਕ
ਆਜਾ ਆਜਾ
ਤੂੰ
ਐਸੀ ਗੱਲ
ਹੁਣ ਤੇਰੇ ਆਪਾਂ ਤੈਨੂੰ ਮੋੜ ਦੇਣੀ ਹੈਗੀ ਆਪਾਂ।
ਹਾਕ ਮਾਰ ਕੇ ਗਿਆ ਉਹ ਉਹ ਹਾਕ ਮਾਰ ਕੇ ਗਿਆ ਘੁਮਾਉਂਦਾ ਲੱਸੀ ਕਰਾ ਮੈਂ ਭਾਈ ਜਾਇਜ਼ ਮੁੱਲ ਕਰੀ
ਮਹਾਰਾਜ ਜੀ ਆ ਤੁਹਾਡੀ ਧਾਰ ਨੋਟ ਕਰ ਲਾ ਮੈਂ ਤੇ ਧਾਰ 500 ਰੁਪਏ ਨਾ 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 ਮਾਰਨੀ ਕਿਉਂ ਜੀ ਤੇ ਫੜੇ ਲੈ ਮੇਰਾ
ਪੰਜਾਹ ਦੀਆਂ ਫੜ ਪੰਜਾਹ
ਹਾਂ
ਕੰਮ ਅੜ ਗਿਆ
ਦੀਆਂ
ਲੈ ਭਾਈ ਇਹਦਾ ਪੈਸੇ ਬਾਰੇ ਮੰਗ ਲੈ 50000
ਇਹਨੂੰ ਕਿਹਾ 500 ਦੇ ਕਿੰਨੇ ਨਾ ਜੀ ਨਾ।
ਪੰਜਾਹ ਹਜ਼ਾਰ ਚੱਲ ਤੂੰ ਦੱਸ ਦੇ ਕੋਈ ਗੱਲ ਨਹੀਂ
ਕੀ ਕਹੀਏ ਇਹਨੂੰ ਯਾਰ
ਇੰਨੇ ਵਾਲੇ ਕਿੱਥੇ ਨੇ ਗਰੀਬ ਬੰਦੇ ਨੇ ਹੁਣ ਵਿਚਾਰੇ ਮਰਦਿਆਂ ਨੇ ਅੱਕ ਚੱਬਿਆ ਉਹਨਾਂ ਨੇ
ਪੱਠਾ ਦੇਖ ਰਾਜੂ
ਹਾਰ ਕੇ ਜੇਠਾਂ ਲਾਈਆਂ
ਮਸਾਂ
ਨੇਮ ਨਹੀਂ ਦੇਖ
ਚਲੋ ਫਿਰ ਦੀਵਾਲੀ ਹੈ
ਮੈਂ ਆਹੀ ਮਹਾਰਾਸ਼ਟਰ ਵਾਲੇ ਕੱਲ ਵੀ 30000 ਦੀ ਉਹਨਾਂ ਨੇ ਲੈਣੀ ਜਿਹੜੇ ਕੰਨ ਦੇ
ਮੈਂ ਕਿਹਾ ਬਾਈ ਤੇ 40 ਦੀ ਲੈ ਜਾਣਗੇ ਬਾਈ
ਚਲੋ ਉਹ ਤਾਂ ਤੇਰੀ ਧੀ ਆ ਵੇਚ ਪਾਈ ਕਿਉਂ
ਹਾਂ ਪਰ ਕਿਸ ਹਿਸਾਬ ਨਾਲ ਦੇ ਯਾਰ ਜੇ ਤੈਨੂੰ
ਚੱਲ ਦੱਸ ਤੂੰ ਕੋਈ ਨਹੀਂ ਤੂੰ ਬੋਲ ਪੁੱਛ ਤੂੰ ਕੀ ਕਹਿੰਦੇ ਨੇ ਨਾ ਗੱਲ ਸਹੀ ਤੂੰ ਕਰ ਲੈ ਹਾਂ
ਬਣਾ ਕੇ ਬੱਕਰੀ ਉੱਧਰ ਲੈ ਕੇ ਆ ਮੁੰਡੇ ਨੂੰ ਇਹ ਨਹੀਂ ਗੱਲ ਹੁੰਦੀ
ਫਿਰ ਮੈਨੂੰ ਦੱਸ ਕੇ ਜਾ ਦੱਸ ਕੇ ਜਾ ਫਿਰ ਮੈਨੂੰ ਕਿੰਨੇ ਦੇ ਦੇਣੇ ਨਹੀਂ ਤੂੰ ਤਾਂ ਦੱਸ ਯਾਰ ਨਹੀਂ ਫਿਰ ਦੂਰ ਤਾਂ ਫਿਰ ਨੇੜੇ ਕਰ ਲੈ ਨੇੜੇ ਕਰ ਲੈ ਕੁਰਬਾਨੀ ਨਹੀਂ ਕਰੀ ਚੰਗੀ ਨਹੀਂ ਹੈਗੀ
ਨਹੀਂ ਨਹੀਂ ਤਾਂ ਦੇਖ ਹੈ ਕਿਵੇਂ
ਉਹ ਵਾਲੇ ਤੜਫੀ ਜਾਂਦੇ ਨੇ
ਇਹ ਤਾਂ ਫਿਰ ਨੇ ਅੰਗਾਰ ਵਾਂਗੂ ਤਾਂ ਝਿਆੜ ਮਾਰਦੇ ਨੇ
ਨਹੀਂ ਨਹੀਂ ਮੈਂ ਨਹੀਂ ਤਾਂ ਦੇਖ ਯਾਰ
ਉਹ ਮੇਮਣੇ ਕਿਹੜੇ ਮੇਮਣੇ ਦਾ ਇਹਨੂੰ ਤੈਨੂੰ ਹੁਣ ਬੋਲੇ
ਤੇ ਚੰਗੀ ਲੈਣੀ ਜਮਾ ਚੰਗੀ ਵਿਖਾ ਦਿੰਦੇ ਫਿਰ ਬਾਅਦ
ਚੰਗੀ ਤੋਂ ਬਾਅਦ ਚ ਹੋਊ ਯਾਰ ਬਾਬੂ ਇਹ ਦੇ ਦੋਨੇ ਯਾਰ।
ਇਹ ਫਿਰ ਕੋਈ ਕੋਈ ਜਮਾ ਥੱਲੇ ਉੱਠ ਕੇ ਯਾਰ ਇਹ ਤਿੰਨ ਮੇਮਣੀਆਂ ਭੈਣ ਦੀਆਂ
ਕੀ ਕਰਦਾ ਝੋਟੇ ਛੱਡਦੀ ਹੁਣ। ਛੱਡਦੀ
ਆ ਕੋਈ ਇਹਦੇ ਚ ਕਿਹੜਾ ਸਟਾਕ
ਤੂੰ ਰਾਹ ਤਾਂ ਲੈ ਤੂੰ
ਰਾਹ ਦਾ ਨੰਬਰ ਤਾਂ ਹੈ ਨਹੀਂ ਯਾਰ ਇਹ।
ਕੁਛ
ਰਸਤਾ ਤਾਂ ਲੈ।
ਦੱਸ ਯਾਰ ਫਿਰ ਤੂੰ ਐ ਦੱਸ ਇੱਕ ਗੱਲ ਨੂੰ ਨਾ
40
ਨਹੀਂ ਹੁੰਦੀ ਯਾਰ ਚਾਲੀ ਦਾ ਵੀ ਹੁੰਦੀ ਯਾਰ ਹੱਡ ਵਾਲੀ ਗੱਲ ਤੂੰ ਵਾਲੀ ਗੱਲ ਕੀ ਯਾਰ।
40 ਤੋਂ ਘੱਟ ਤਾਂ ਫਿਰ ਦੇਣੇ ਨਹੀਂ ਕਿ ਨਹੀਂ ਆ ਫਿਰ ਮੱਥਾ ਮਾਰਦਾ ਕੀ ਫਿਰ ਨਹੀਂ ਥੱਲੇ ਥੱਲੇ ਤੈਨੂੰ ਪਤਾ ਯਾਰ ਲਿਆਉਣੀਆਂ ਕਰਨੀਆਂ ਹੁਣ ਕਿਹੜਾ ਕੋਈ ਨਹੀਂ।
ਹਾਂ ਫਾਇਦਾ ਕੀ ਹੈ ਮੈਂ ਯਾਰ ਕਣਾਂਗਾ ਮਾਰਿਆ ਥੱਲੇ ਆਏ ਇਹ ਵੇਚਣੇ ਬੱਕਰੇ ਚਾਲੀ ਤੋਂ
ਚਲ ਆ ਜਾ ਫਿਰ ਗਾਹਾਂ ਤੇ ਲੈ ਬੱਕਰੀਆਂ ਨਿੰਦਣ ਦੀਆਂ ਨਹੀਂ ਬਾਈ ਦੋਏ।
ਦੇਖ ਸ਼ੇਰਾ ਰੁਪਇਆ ਵੀਹ ਚੱਲੂਗਾ ਜਿਹੜਾ ਮਾੜਾ ਬੁੱਝਾ ਮਾੜੇ ਪੈਸੇ ਜਾਊਗਾ ਬੱਕਰੇ ਦਾ ਥਾਂ ਥਾਂ ਵੀ ਥੱਲੇ ਸਾਫ ਨੇ ਲੈ ਵੀ ਆ ਓਏ।
ਹਾਂ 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 ਅੰਦਰ ਨੂੰ ਮੁੜਿਆ ਉਹ ਜਿਹਨੂੰ ਮਰਜ਼ੀ ਆ ਪੁੱਛ ਲਓ ਜੀ ਕਿ ਕਾਲੇ ਮਹਿਰੇ ਦੇ ਘਰੇ ਜਾਣਾ। ਮਹਿਰਾ। ਹਾਂ ਚਾਚੇ
ਬਾਕੀ ਤਰ੍ਹਾਂ ਹੀ ਪਾਉਣਗੇ ਥੋੜੇ ਦਿਨਾਂ ਚ
ਇਹ ਯਾਰ ਟਾਈਮ ਹੈ ਦੱਸ ਦੇਣਾ ਯਾਰ।
ਹਾਂ ਹਾਂ ਗੁਰੂ ਸਾਹਿਬ ਵਾਲੀ ਸੜਕ ਪੁੱਛ ਲਿਓ ਜੀ ਫਿਰਨੀ ਫਿਰਨੀ ਤੁਰੇ ਆਓ
ਹੈਨਾ
ਆ ਤਾਂ ਥੋੜੇ ਦਿਨ ਹੀ ਲਊ ਆ ਤਾਂ ਅੱਜ ਪਾਇਆ ਜੀ
ਦੋ ਗੱਤਾ ਹੋ ਗਿਆ।
ਹਾਂ।
ਦੋਵਾਂ ਦਾ ਕੀ ਲੱਗਿਆ ਵੀਰੇ
ਹਾਂ ਹਾਂ ਜਿਹਨੂੰ ਮਰਜ਼ੀ ਆ ਪੁੱਛ
ਹੁਣ ਤੋਂ ਉਹਨਾਂ ਦਾ 45 45 ਕਰਨਾ ਇੱਕ ਲੈ ਲਓ ਦੋਨੇ ਲੈ ਲਓ।
ਚੇ ਤੋਂ ਇੱਕ ਤਾਂ ਤੁਸੀਂ ਘੱਟ ਲੈ ਜਾਓ। ਚੰਗੇ ਲਿਆਓ ਖੋਲ ਜਾਣਾ ਲਿਆਓ।
ਆ ਵੀ ਸੁਣਦੀ ਆ ਬੱਕਰੀ ਆ ਯਾਰ ਡੱਬੀ ਖੜੀ
ਬਈ ਜਵਾਨ
ਕਿਹੜੀ
ਇਹ ਟਾਈਮ ਲੈ ਜੀ
ਹੁਣ ਜੀ
ਹਾਂ
ਨਹੀਂ ਵੀਰੇ ਤੁਹਾਡੀ ਵੀ ਪਸੰਦ ਚਾਹੀਦੀ ਹੈ ਸਾਡਾ ਨਿਰਾ ਪੂਰਾ ਕੱਲਿਆਂ ਦਾ ਥੋੜੀ ਹੈ।
ਆ ਰਾਜੂ।
ਕੱਲ ਨੂੰ ਕਹੋਗੇ ਮਰਵਾਤੇ ਜੀ ਮਹਿੰਗੀਆਂ ਦਬਾਤੀਆਂ ਫਲਾਨਾ ਕੁਛ ਹੋ ਗਿਆ।
ਆ ਵੀ ਸੁਣਦੀ ਆ ਬੱਕਰੀ।
ਤੁਹਾਡੇ ਚਿੱਤ ਨੂੰ ਚੰਗੀਆਂ ਲੱਗਣ ਲਿਓ ਨਹੀਂ ਜਮਾ ਨਾ ਲਿਓ। ਕਿਉਂ ਜੀ?
ਆ ਬੱਕਰੀ ਵੀ ਸੁਣਦੀ ਆ ਇਹ ਵੀ ਮਹੀਨਾ ਲੈ ਜੀ
ਇਹ ਵੀ ਚੰਗੀ ਹੈ ਬੱਕਰੀ। ਇਹ ਵੀ ਵਧੀਆ ਬੱਕਰੀ ਓਕੇ ਹੈ।
ਨਾ ਬੱਕਰੀ ਕਾਲੀ ਵਿੱਚ ਹੀ ਪਾਉਣਾ ਫਿਰ ਕਾਲੀ ਤਾਂ ਨਹੀਂ ਬਾਹਰ ਕੱਢਦੇ।
ਮੈਂ ਚੱਲ ਤਾਂ ਜਿਹੜੀ ਛੋਟੀ ਜਿਹੀ ਮੰਨ ਲਓ
ਇਹ ਵੀ ਜਵਾਨ ਹੈ ਬੱਕਰੀ ਸੁਨੱਖੀ ਹੈ ਕੰਨਾਂ ਕੁੰਨਾਂ ਦੀ।
ਤਿੰਨਾਂ ਹੀ ਤਿੰਨ ਹੀ ਦਵਾ ਦੇਣਗੇ ਯਾਰ। ਗੱਡੀ ਚੜਾ ਕੇ ਲੈ ਜਾਣਗੇ ਯਾਰ।
ਹੈ?
ਤਿੰਨ ਹੀ ਦਵਾ ਦੇ ਕਾਹਨੂੰ ਵਾਲੇ ਮਾਰ ਕੇ ਉਹ ਕਰਨਾ ਤਿੰਨ ਐ ਬਾਈ ਗੱਲ ਹੋਰ ਐ ਐ ਨਾ ਕਰੇ ਵੀ ਹਨੀ ਜੋ ਭਗਾਈ ਮਾਰਦੇ ਨੇ।
ਬੱਕਰੀਆਂ ਚੰਗੀਆਂ ਨੇ ਤਿੰਨੇ।
ਮੈਂ ਮੈਂ ਇਸ ਨੂੰ ਕੱਖ ਪਾਉਣੇ ਝੋਟੇ ਨੂੰ ਕੱਖ ਵੀ ਪਾਉਣੇ।
ਮਿੰਗਣਾ ਇਹਦੀਆਂ ਵੀ ਚੱਕਣੀਆਂ ਮਾੜੀ ਦੀਆਂ ਵੀ ਤਕੜੀ ਦੀਆਂ ਚਾਹੇ ਜਿੱਥੇ ਛੀ ਲੈਣੇ ਤਿੰਨੇ ਲੈ ਜਾ।
ਇਹ ਹਾਂਜੀ। ਛੀ ਦੇ ਬੜਾ ਤਿੰਨ ਲੈ ਯਾਰ ਤਿੰਨ ਵਗੇ ਚੰਗੇ ਲੋਕ।
ਤਿੰਨੇ ਸੂਣ ਵਾਲੀਆਂ ਨੇ।
ਕਿੰਨੇ ਸੂਣ ਵਾਲੇ ਆ ਵੀਰੇ?
ਓਕੇ ਦੀ ਰਿਪੋਰਟ ਹੈ ਮੱਝਾਂ ਵਰਗੀਆਂ ਬੱਕਰੀਆਂ ਨੇ
ਜੇ ਸੂਈ ਲੈਣੀ ਆ ਫਿਰ ਆ ਲੈ ਲੈ ਇੱਕ ਆ
ਨਹੀਂ ਸੂਈ ਨੀ ਲੈਣੀ।
ਭਾਈ ਸਾਈ ਕਢਾ ਇਹਨਾਂ ਦੀ ਹੈ?
ਆਹ ਦੀ ਹਾਂ।
ਉਧਰ ਨੂੰ ਹੋ ਕੇ ਕਰ। ਸੱਚੇ ਇਹਨਾਂ ਦਾ ਮੰਗਦਾ ਇਹਦਾ ਕੀ ਮੰਗਦਾ?
ਇਹਦਾ 40
ਤੂੰ ਤਿੰਨਾਂ ਦੀ ਦੱਸ।
ਬੱਚੀ ਪਰ ਆਇਆ ਨਹੀਂ
ਬਸ ਤੁਸੀਂ ਕੋਈ ਨਾ ਬਣਾ ਲਓ ਨਾ ਕਰਨਾ
ਤਿੰਨਾਂ ਦਾ ਪਹਿਲਾਂ ਦੱਸ ਫਿਰ ਅਸੀਂ ਰਾਏ ਕਰੀਏ।
ਤਾਂ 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 ਮੈਂ ਤਾਂ ਹੁਣ ਇਹਦੀ ਰਾਇ ਕਰ ਲਾ ਕੋਈ ਨਾ ਲੈ ਜਾ ਤਿੰਨੇ ਇਕੱਠੇ
ਉਹ
ਇੱਕ 25 ਦੀਆਂ।
ਹਾਂ ਤਿੰਨੇ ਦਾ
ਨਹੀਂ ਹੋਣੀ। ਹੋਣੀਆਂ ਨਹੀਂ ਵੀਰੇ ਮਹਿੰਗੀਆਂ ਉਰੇ ਆਊ ਬਈ।
ਦਾ
ਕੋਈ ਨਾ ਕਰਨ ਦੇ
ਇਹਨਾਂ ਮੈਨੂੰ ਨੀ ਪਤਾ ਵੀ ਘਟਾਉਣਗੇ।
ਬੱਕਰੀਆਂ ਵੀ ਦੇ ਲੈ ਯਾਰ ਤੈਨੂੰ ਸਾਰੀ ਮੰਡੀ ਦਾ ਸ਼ਿੰਗਾਰ ਆ ਜੇ ਨਹੀਂ ਹੈਗਾ ਤਾਂ ਲੈ ਸਕਣੀ ਹੁਣ ਗੱਲ ਕਰ ਦੀਵਾਲੀ ਆ ਦੇਖ ਹੁਣ ਤੈਨੂੰ ਕੀ ਕਹਾਂ ਹੁਣ ਝਾਕ ਲੈ ਬੱਕਰੀਆਂ ਵੀ ਦੇਖ ਜਾ ਤੂੰ ਵੀਡੀਓ ਬਣਾਈ ਚੱਲੂਗੀ ਭੈਣ ਚੋ ਕਹੂਗੀ ਵੀ ਠੀਕ ਆ।
ਕੋਈ ਨਾ ਘਟਾ ਕੇ ਘਟਾ ਘਟਾ ਹੈ ਦੀਵਾਲੀ ਪਟਾਕੇ ਤਾਂ ਪੈਣਗੇ ਪਟਾਕੇ ਤਾਂ ਪੈਣਗੇ ਪਟਾਕੇ ਤਾਂ ਪੈਣਗੇ ਪਟਾਕੇ ਤਾਂ ਪੈਣਗੇ ਬਈ ਪਟਾਕੇ ਤਾਂ ਪੈਣਗੇ ਦੀਵਾਲੀ ਨੂੰ ਪਟਾਕੇ ਤਾਂ ਪੈਣ।